ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਨਗਰ ਮਹਿਦੀਪੁਰ ਦੇ ਲਹਿੰਦੇ ਵਾਲੇ ਪਾਸੇ ਤੋਂ ਲੈ ਕੇ ਚੜ੍ਹਦੇ ਵਾਲੇ ਪਾਸੇ ਤੱਕ ਪਾਣੀ ਦੀ ਜਿਹੜੀ ਮਾਰ ਬੰਨ੍ਹ ਦੇ ਨਾਲ ਪੈ ਰਹੀ ਆ ਤੇ ਨਾਲ ਤਾਰਾਂ ਤੋਂ ਪਾਰ ਵਾਲੇ ਝੋਨੇ ਜਿਹੜੇ ਡੁੱਬੇ ਖਲੋਤੇ ਨੇ, ਬਾਕੀ ਝੋਨੇ ਨੂੰ ਬਚਾਉਣ ਵਾਸਤੇ ਬੜੀ ਜੱਦੋ-ਜਹਿਦ ਸੰਗਤ ਵੱਲੋਂ ਮਹਿਦੀਪੁਰ ਦੀ ਔਰ ਮੀਆਂਵਾਲੀ ਖੇਮਕਰਨ ਸੰਗਤ ਦਾ ਜਿਹੜਾ ਪੂਰਾ ਪੂਰਾ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਡੀਆਂ ਭੈਣਾਂ ਦਾ ਨਾਲ ਸਹਿਯੋਗ ਆ, ਜਿਹਦੇ ਵਿੱਚ ਸਰਕਾਰ ਵੱਲੋਂ ਵੀ ਪੂਰੀ ਪੂਰੀ ਜਿਹੜੀ ਆ ਸਾਨੂੰ ਹਮਾਇਤ ਮਿਲ ਰਹੀ ਆ। ਹੁਣ ਸਾਡੇ ਕੋਲੇ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਜੋ ਸਾਡੇ ਇਲਾਕੇ ਦੇ ਇਸ ਦੇ ਪਟਵਾਰੀ ਨੇ, ਜਿਨ੍ਹਾਂ ਨੇ ਅੱਗੇ ਗਰਦਾਵਰੀ ਕਰਨੀ ਆ ਤੇ ਬਾਅਦ ਦੇ ਵਿੱਚ ਉਹਨਾਂ ਨੇ ਮੁਆਵਜ਼ਾ ਵੀ ਬਣਾ ਕੇ ਦੇਣਾ। ਉਹ ਪਈ ਸੰਗਤਾਂ ਦੇ ਜਲ ਪਾਣੀ ਵਾਸਤੇ ਬੇਅੰਤ ਮਠਿਆਈਆਂ ਦੇ ਗੱਫੇ ਲੈ ਕੇ ਆਏ ਨੇ। ਕੱਲ੍ਹ ਵੀ ਇਹਨਾਂ ਨੇ ਇੱਕ ਗੇੜਾ ਲਾਇਆ ਸੀ, ਅੱਜ ਵੀ ਲਾਇਆ। ਜਿੱਥੇ ਇਹਨਾਂ ਦੀ ਆਪਦੀ ਡਿਊਟੀ ਆ, ਉਹ ਡਿਊਟੀ ਨਿਭਾਉਂਦੇ ਪਏ ਆ ਤੇ ਜਿੱਥੇ ਉਹਨਾਂ ਦੀ ਸੇਵਾ ਦਾ ਲੋੜ ਆ, ਉਹ ਨਾਲ ਸੇਵਾ ਵੀ ਨਿਭਾ ਰਹੇ ਨੇ। ਸੋ ਸੰਗਤ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ, ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨਾਲ ਪਈ ਜਿਹੜਾ ਪ੍ਰਸ਼ਾਦਿਆਂ ਦਾ ਜਿਹੜਾ ਪ੍ਰੋਗਰਾਮ ਜਿਹੜਾ ਹੈ, ਉਹ ਵੀ ਨਗਰ ਮਹਿਦੀਪੁਰ ਆ ਔਰ ਗੁਰੂ ਸਾਹਿਬ ਦੀ ਸੰਗਤ ਗੁਰਦੁਆਰਾ ਸਾਹਿਬ ਵੱਲੋਂ ਆ ਰਿਹਾ ਹੈ। ਬਾਬਾ ਬੋਦਲ ਸਿੰਘ ਸ਼ਾਹ ਵੱਲੋਂ ਵੀ ਜਿਹੜੀ ਹੈ ਇੱਕ ਦੇਗ ਚੌਲਾਂ ਦੀ ਆਈ ਆ, ਇੱਕ ਬਾਬਾ ਸਾਹਿਬ ਸਿੰਘ ਸ਼ਹੀਦ ਦੇ ਵੱਲੋਂ ਵੀ ਜਿਹੜਾ ਲੰਗਰ ਪਾਣੀ ਆ ਰਿਹਾ ਤੇ ਔਰ ਚੌਲਾਂ ਦੀਆਂ ਦੇਗਾਂ ਆ ਰਹੀਆਂ ਨੇ। ਅਸੀਂ ਇੱਕ ਵਾਰ ਫੇਰ ਪਟਵਾਰੀ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਮੈਂ ਧੰਨਵਾਦ ਨਗਰ ਮਹਿਦੀਪੁਰ ਦੀ ਮੌਜੂਦਾ ਪੰਚਾਇਤ ਔਰ ਸਾਬਕਾ ਪੰਚਾਇਤਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਆ। ਭਾਈ ਪ੍ਰਗਟ ਸਿੰਘ ਜੀ ਸਾਡੇ ਮੌਜੂਦਾ ਸਰਪੰਚ ਨੇ ਔਰ ਨਾਲ ਉਹਨਾਂ ਦੇ ਮੈਂਬਰ ਸਾਹਿਬਾਨ ਦਿਨ ਰਾਤ ਆਪਦੀ ਡਿਊਟੀ ਪੂਰੀ ਜਿਹੜੀ ਆ ਜ਼ਿੰਮੇਵਾਰੀ ਨਾਲ ਨਿਭਾ ਰਹੇ ਨੇ। ਮੈਂ ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਪ ਦਾਸ ਭਾਈ ਨਿਸ਼ਾਨ ਸਿੰਘ ਜੀ, ਕਵੀਸ਼ਰ ਮਹਿਦੀਪੁਰ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।